ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਕਿਰਪਾ ਪ੍ਰਾਪਰਟੀ ਐਡਵਾਈਜ਼ਰ YouTube channel ਵਿੱਚ ਤੁਹਾਡਾ ਸਵਾਗਤ ਹੈ ਜੀ। ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਸੀਂ ਇਸ ਚੈਨਲ ਵਿੱਚ ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਪਾਉਂਦੇ ਹਾਂ, ਜੋ ਕਿ ਮਾਲਕ ਵੇਚਣ ਲਈ ਕਹਿੰਦੇ ਨੇ ਜੀ। ਅੱਜ ਅਸੀਂ ਇੱਕ ਬਹੁਤ ਵਧੀਆ ਪ੍ਰਾਪਰਟੀ ਲੈ ਕੇ ਆਏ ਹਾਂ ਜੀ। ਆਪਣੇ ਕਿਸੇ ਵੀ ਤਰ੍ਹਾਂ ਦੇ ਵਿਕਾਊ ਘਰ, ਕੋਠੀ ਦੀ ਵੀਡੀਓ ਫ੍ਰੀ ਵਿੱਚ ਚੈਨਲ ਤੇ ਪਵਾਉਣ ਲਈ ਤੁਸੀਂ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਸਕਰੀਨ ਤੇ ਦਿੱਤੇ ਗਏ ਨੰਬਰ ਤੇ WhatsApp ਕਰ ਸਕਦੇ ਹੋ ਜੀ। ਤੁਸੀਂ ਪੰਜਾਬ ਦੇ ਜਿਹੜੇ ਮਰਜ਼ੀ ਪਿੰਡ ਅਤੇ ਸ਼ਹਿਰ ਵਿੱਚੋਂ ਵੀਡੀਓ ਬਣਾ ਕੇ ਭੇਜ ਸਕਦੇ ਹੋ, ਨਾਲ ਫੋਟੋਆਂ ਵੀ ਖਿੱਚ ਕੇ ਭੇਜ ਦਿਓ ਫਰੰਟ ਦੀਆਂ। ਇਸ ਘਰ ਦੀ ਜਗ੍ਹਾ 3 ਵਿਸਵੇ ਹੈ ਜੀ। ਇਹਦੇ ਬਾਹਰਲੇ ਪਾਸੇ ਵਾਸ਼ਰੂਮ ਬਣੇ ਹੋਏ ਹਨ। ਤੁਹਾਨੂੰ ਸਭ ਤੋਂ ਪਹਿਲਾਂ ਵਾਸ਼ਰੂਮ ਦਿਖਾ ਦਿੰਦੇ ਆ ਜੀ, ਜਿਹੜੇ ਕਿ ਬਾਹਰੋਂ ਬਾਹਰ ਬਣੇ ਹੋਏ ਹਨ। ਆਹ ਦੇਖੋ ਜੀ, ਤੁਸੀਂ ਵੀਡੀਓ ਨੂੰ ਸਾਰੇ ਦੇਖ ਲਓ। ਤੁਹਾਨੂੰ ਮਾਲਕਾਂ ਦਾ ਨੰਬਰ ਸਕਰੀਨ ਤੇ ਦੇ ਦੇਵਾਂਗੇ, ਨਾਲ ਤੁਹਾਨੂੰ ਇਹਦਾ ਐਡਰੈਸ ਵੀ ਲਿਖ ਕੇ ਸਕਰੀਨ ਤੇ ਦੇ ਦੇਵਾਂਗੇ ਜੀ। ਬਾਹਰੋਂ ਬਾਹਰ ਵਾਸ਼ਰੂਮ ਤੁਹਾਨੂੰ ਦਿਖਾ ਦਿੰਦੇ ਆ ਤੇ ਉਸ ਤੋਂ ਬਾਅਦ ਤੁਹਾਨੂੰ ਅੰਦਰ ਵੀ ਇਸ ਘਰ ਸਾਰਾ ਦਿਖਾ ਦਿੰਦੇ ਆ ਜੀ। ਮਾਲਕਾਂ ਨੇ ਇਹ ਘਰ ਨਵਾਂ ਹੀ ਤਿਆਰ ਕੀਤਾ ਹੈ ਜੀ। ਆਹ ਦੇਖੋ ਜੀ, ਐਂਟਰੀ ਹੈ। ਲਾਈਟਿੰਗ ਦਾ ਸਾਰਾ ਕੰਮ ਹੋਇਆ ਹੈ, ਫਿਟਿੰਗ ਸਾਰੀ ਹੋਈ ਹੋਈ ਹੈ। ਤੁਹਾਨੂੰ ਇੱਕ ਵਾਰੀ ਫਰੰਟ ਵੀ ਸਾਰੀ ਦਿਖਾ ਦਿੰਦੇ ਆ। ਤੇ ਇੱਕ ਸਾਈਡ ਤੇ ਰੂਮ ਬਣਿਆ ਹੋਇਆ। ਆਹ ਦੇਖੋ ਜੀ, ਰੂਮ ਕਾਫੀ ਖੁੱਲ੍ਹਾ ਡੁੱਲਾ ਬਣਿਆ ਹੋਇਆ। ਇਹਦਾ ਦਰਵਾਜ਼ਾ ਦੂਜੇ ਪਾਸੇ ਵੀ ਹੈ। ਇਹਨੂੰ ਦੋ ਪਾਸੇ ਐਂਟਰੀ ਹੈ ਜੀ। ਤੇ ਇਹਦੇ ਨਾਲ ਹੀ ਇੱਕ ਸਾਈਡ ਤੇ ਕਿਚਨ ਬਣੀ ਹੋਈ ਹੈ। ਤੁਹਾਨੂੰ ਕਿਚਨ ਵੀ ਸਾਰੀ ਦਿਖਾ ਦਿੰਨੇ ਆ। ਆਹ ਦੇਖੋ ਜੀ, ਆਹ ਲੋਬੀ ਏਰੀਆ ਬਣਿਆ ਸਾਰਾ। ਕਿਚਨ ਵਿੱਚ ਸਾਰੀ ਟਾਇਲ ਲੱਗੀ ਹੋਈ ਹੈ, ਫਰਸ਼ ਤੇ ਵੀ ਟਾਇਲ ਲੱਗੀ ਹੋਈ ਹੈ। ਲੱਕੜ ਦਾ ਸਾਰਾ ਕੰਮ ਹੋਇਆ ਹੋਇਆ, ਬਾਕਸ ਵਗੈਰਾ ਬਣੇ ਹੋਏ ਸਾਰੇ। ਆਹ ਦੇਖੋ ਜੀ, ਤੇ ਇਹਦੇ ਨਾਲ ਹੀ ਇੱਕ ਰੂਮ ਹੋਰ ਬਣਿਆ ਹੋਇਆ। ਆਹ ਦੇਖੋ ਜੀ, ਇਹਨੂੰ ਸਟੋਰ ਰੂਮ ਯੂਜ਼ ਕਰ ਰਹੇ ਨੇ। ਪੇਂਟ ਦਾ ਸਾਰਾ ਕੰਮ ਹੋਇਆ ਹੋਇਆ ਜੀ। ਤੇ ਦੋ ਰੂਮ ਇਹਦੇ ਸਾਹਮਣੇ ਪਾਸੇ ਬਣੇ ਹੋਏ ਨੇ। ਤੁਹਾਨੂੰ ਉਹ ਵੀ ਦੋ ਰੂਮ ਦਿਖਾ ਦਿੰਨੇ ਇੱਕ ਵਾਰੀ। ਤੇ ਇੱਕ ਸਾਈਡ ਤੋਂ ਪੌੜੀਆਂ ਲੋਬੀ ਚੋਂ ਉੱਪਰ ਜਾ ਰਹੀਆਂ ਹਨ। ਆਹ ਦੇਖੋ ਜੀ, ਦਰਵਾਜ਼ੇ ਵੀ ਨਵੇਂ ਲੱਗੇ ਹੋਏ ਹਨ। ਰੂਮ 'ਚ ਸਾਰਾ ਪੇਂਟ ਦਾ ਕੰਮ ਫਸਟ ਕਲਾਸ ਹੋਇਆ ਹੋਇਆ ਜੀ। ਟਾਇਲ ਵੀ ਲੱਗੀ ਹੋਈ ਹੈ ਫਰਸ਼ ਤੇ ਸਾਰੀ। ਤੇ ਇਹਦੇ ਨਾਲ ਹੀ ਅਟੈਚ ਵਾਸ਼ਰੂਮ ਬਣਿਆ ਹੋਇਆ। ਆਹ ਦੇਖੋ ਜੀ, ਇਹ ਅਟੈਚ ਵਾਸ਼ਰੂਮ ਬਣਿਆ ਹੋਇਆ। ਇਹਦੇ ਵਿੱਚ ਵੀ ਟਾਇਲ ਲੱਗੀ ਹੋਈ ਹੈ ਸਾਰੀ, ਐਲੂਮੀਨੀਅਮ ਡੋਰ ਲੱਗਾ ਹੋਇਆ। ਤੁਹਾਨੂੰ ਇਹਦੇ ਨਾਲ ਜਿਹੜਾ ਰੂਮ ਹੈ ਉਹ ਵੀ ਦਿਖਾ ਦਿੰਨੇ ਆ ਜੀ।
ਆਹ ਦੇਖੋ ਜੀ, ਇਹ ਵੀ ਰੂਮ ਨਾਲ ਦੇ ਰੂਮ ਵਾਂਗੂ ਖੁੱਲ੍ਹਾ ਡੁੱਲ੍ਹਾ ਬਣਿਆ ਹੋਇਆ। ਇਹਦੇ ਨਾਲ ਵੀ ਅਟੈਚ ਵਾਸ਼ਰੂਮ ਬਣਿਆ ਹੋਇਆ ਤੇ ਫਰਸ਼ ਤੇ ਟਾਇਲ ਲੱਗੀ ਹੋਈ ਹੈ। ਪੇਂਟ ਦਾ ਸਾਰਾ ਕੰਮ ਹੋਇਆ ਹੈ ਜੀ। ਆਹ ਦੇਖੋ ਜੀ, ਆਹ ਵਾਸ਼ਰੂਮ ਬਣਿਆ ਹੋਇਆ। ਤੁਹਾਨੂੰ ਕਿਹੜੇ ਏਰੀਏ ਵਿੱਚ ਘਰ ਜਾਂ ਕੋਠੀ ਚਾਹੀਦੀ ਹੈ, ਤੁਸੀਂ ਕਮੈਂਟ ਵਿੱਚ ਦੱਸ ਸਕਦੇ ਹੋ ਜੀ। ਅਸੀਂ ਉੱਧਰ ਵਾਲੀ ਸਾਈਡ ਮੁਹੱਈਆ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਬਾਕੀ ਅਸੀਂ ਰੇਂਜ ਦੇ ਮੁਤਾਬਿਕ ਪਲੇਲਿਸਟ ਵੀ ਤਿਆਰ ਕਰ ਰਹੇ ਹਾਂ। ਤੁਸੀਂ ਆਪਣੀ ਰੇਂਜ ਦੇ ਮੁਤਾਬਿਕ ਪਲੇਲਿਸਟ ਵਿੱਚ ਜਾ ਕੇ ਘਰ ਕੋਠੀ ਦੀ ਚੁਆਇਸ ਕਰ ਸਕਦੇ ਹੋ ਜੀ। ਬਾਕੀ ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਆ ਕਰੋ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।